ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਜਲੰਧਰ ਜ਼ਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਕੋਈ ਨਾ ਕੋਈ ਲੀਡਰ ਦਾ ਬਿਆਨ ਸਾਹਮਣੇ ਆਉਂਦਾ। ਉੱਥੇ ਹੀ ਭਾਜਪਾ ਦੇ ਉਮੀਦਵਾਰ ਨੇ sheetalangural ਵੱਲੋਂ ਹੁਣ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਸਾਡੇ ਪੋਸਟਰ ਪਾੜ ਦਿੱਤੇ ਗਏ ਨੇ।
ਪਾਰਟੀ ਇਮੀਡੀਏਟ ਉਹਨਾਂ ਨੇ ਕੋਰ ਗਰੁੱਪ ਦੀ ਮੀਟਿੰਗ ਬੁਲਾ ਲਈ ਹੈ। ਜਲਦਾ ਜਿਹੜਾ ਅਗਲਾ ਐਕਸ਼ਨ ਹੈ, ਬੜੀ ਜਲਦੀ ਲੈਣ ਜਾ ਰਹੇ ਆ। ਇਲੈਕਸ਼ਨ ਦਾ ਜਿਹੜਾ ਰਿਜ਼ਲਟ ਹੈ, ਉਹ ਲੋਕ 10 ਤਰੀਕ ਦੇਖਣਗੇ ਕਿਹਨੂੰ ਵੋਟ ਪਾਣੀ ਨਹੀਂ ਪਾਣੀ, ਉਹ ਲੋਕਾਂ ਦੇ ਹੱਥ ਦੇ ਵਿੱਚ ਆ। ਪਰ ਕਾਰਪੋਰੇਟ ਧੱਕੇਸ਼ਾਹੀ ਦੇ ਖਿਲਾਫ ਮੈਂ ਸੰਘਰਸ਼ ਕਰਾਂਗਾ। ਇਸ ਸੰਘਰਸ਼ ਦੀ ਜਿਹੜੀ ਚੇਤਾਵਨੀ ਹੋਈ ਮੈਂ ਕਬੂਲ ਕੇ ਜਾ ਰਿਹਾ ਕਿ ਅਗਰ ਇਹ ਲੋਕ bhagwantmann ਦੀ ਗੁਲਾਮੀ ਕਰਨਗੇ, ਇਹਨਾਂ ਨੂੰ ਮੈਂ ਜਲੰਧਰ ਨਹੀਂ ਰਹਿਣ ਦਿਆਂਗਾ ਤੇ ਮੇਰਾ ਗਰੰਟੀ ਹੈ। ਮੇਰੇ ਕੋਲ ਜਿਹੜੀ ਪਰਮਿਸ਼ਨ ਸੀ, ਮੇਰੇ ਹਲਕੇ ਦੇ ਮੇਰੇ ਕਾਰਜਕਰਤਾ ਦੇ ਘਰਾਂ ਦੇ ਉੱਤੇ ਹੋਰਡਿੰਗ ਲੱਗੇ ਆ, ਮੇਰੇ ਬੈਨਰ ਲੱਗੇ ਆ, ਝੰਡੇ ਲੱਗੇ ਆ। ਇਹਨਾਂ ਨੇ ਧੱਕੇ ਦੇ ਨਾਲ ਕਾਰਪੋਰੇਸ਼ਨ ਭੇਜ ਕੇ ਉਹਨਾਂ ਨੂੰ ਫਾੜਿਆ, ਉਹ ਉਤਾਰਿਆ। ਪਰ ਇਹਨਾਂ ਨੂੰ ਕੱਲਾ ਸਿਰਫ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੱਭ ਰਹੇ ਆ ਵੋਟ, ਹੋਰਡਿੰਗ, ਝੰਡੇ। ਅੱਜ ਇਹ ਲੋਕ ਇਸ ਕਰਕੇ ਬੌਖਲਾਹਟ ਹੈ ਕਿ ਜਲੰਧਰ ਵੈਸਟ ਦੇ ਵਿੱਚ ਇਹਨਾਂ ਨੂੰ ਕੋਈ ਕਾਰਜਕਰਤਾ ਨਹੀਂ ਮਿਲਿਆ ਜਾਂ ਝੰਡਾ ਲਾਵੇ ਲੈ ਕੇ ਗਲੀ ਗਲੀ 'ਚ ਘੁੰਮੇ ਝੰਡਾ ਲੈ ਕੇ, ਇਹਨਾਂ ਨੂੰ ਅੱਜ ਕਾਰਜਕਰਤਾ ਨਹੀਂ ਮਿਲ ਰਹੇ ਕਿ ਇਹਨਾਂ ਦੀ ਮੀਟਿੰਗ ਕਰਾਵੇ। ਇਹ ਲੋਕਾਂ ਨੂੰ ਸ਼ਰਾਬ ਵੇਚਣ ਵਾਲੇ, ਚਿੱਟਾ ਵੇਚਣ ਵਾਲੇ, ਮਾਫੀਆ ਨੂੰ ਚਲਾਉਣ ਵਾਲੇ ਲੋਕ ਅੱਜ ਇਹਨਾਂ ਦੇ ਬੂਥਾਂ ਦੀ ਜਿਹੜੀ ਕਮਾਨ ਸਾਂਭ ਰਹੇ ਆ। ਜਿਹੜੇ 90 ਐਮਐਲਏ ਬਾਹਰੋਂ ਬੁਲਾਏ ਆ, ਉਹ ਲੋਕਾਂ ਨੂੰ ਡਰਾ ਰਹੇ ਆ, ਪਰਚੇ ਕਰ ਦਿਆਂਗੇ, ਤੁਹਾਡੇ ਖਿਲਾਫ ਕਾਰਵਾਈ ਕਰ ਦਿਆਂਗੇ, ਤੁਸੀਂ ਆਮ ਆਦਮੀ ਮੀਟਿੰਗ ਕਰਾ ਦਿਓ, ਵੋਟ ਪਾਉ ਭਾਜਪਾ ਨੂੰ ਪਾ ਦਿਓ, ਸਾਡੀ ਇੱਜ਼ਤ ਬਚਾ ਦਿਓ। ਉਹ ਲੋਕ ਕਹਿੰਦੇ, ਜਿਹੜੇ ਬਾਹਰੋਂ ਆਏ ਐਮਐਲਏ ਆ, ਕਹਿੰਦੇ ਅਸੀਂ bhagwantmann ਨੂੰ ਖੁਸ਼ ਕਰਨਾ ਹੈ, ਸਾਡੀ ਇੱਕ ਇੱਕ ਮੀਟਿੰਗ ਕਰਾ ਦਿਓ, ਵੋਟ ਭਾਵੇਂ BJP ਨੂੰ ਪਾਓ, ਭਾਵੇਂ ਕਾਂਗਰਸ ਨੂੰ ਪਾ ਦਿਓ, ਅਸੀਂ ਖਾਨਾ ਪੂਰੀ ਕਰਨ ਦੇ ਲਈ ਆਏ ਆ।
ਅਜੇ ਭਾਜੀ ਮਾੜਾ ਜਿਹਾ ਹੱਥਾਂ ਦੇ ਪਿੱਛੇ।
ਅੱਜ ਉਹ ਲੋਕ ਡਰਾ ਰਹੇ ਆ।
ਕਿੰਨੇ ਬੋਰਡ ਉਤਾਰੇ ਗਏ ਤੁਹਾਡੇ?
ਅਗਰ 40-50 ਮੇਰੇ ਵੋਟ, ਉਹ ਝੰਡਾ 700 ਦਾ ਝੰਡਾ 1000 ਲੱਗਿਆ ਸੀ, ਸਾਰਾ ਲਾਹ ਦਿੱਤਾ ਗਿਆ।
ਬੋਰਡ ਕਿੰਨੇ ਉਤਾਰੇ ਗਏ?
ਮੈਂ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਵਾਂਗਾ ਇਮੀਡੀਏਟ। ਜਿਹੜੇ ਪਾਰਟੀ ਡਿਸੀਜਨ ਲੈਣ ਲੱਗੀ ਹੈ, ਜੋ ਪਾਰਟੀ ਡਿਸੀਜਨ ਲਏਗੀ, ਸਾਰੇ ਉੱਤੇ ਕੰਮ ਕਰਾਂਗੇ।
ਕਿੰਨੇ ਬੋਰਡ ਦੀ ਪਰਮਿਸ਼ਨ ਸੀ ਤੁਹਾਡੇ ਕੋਲ?
ਮੇਰੇ ਕੋਲ 600 ਵੋਟ ਦੀ ਪਰਮਿਸ਼ਨ ਹੈ।
ਓਕੇ
ਅਲੱਗ-ਅਲੱਗ ਹੈ, ਕੋਈ ਅਲੱਗ-ਅਲੱਗ ਜਿਹੜੀਆਂ ਬੈਨਰਾਂ ਦੀ ਅਲੱਗ ਹੈ, ਹੋਰਡਿੰਗ ਦੀ ਅਲੱਗ ਹੈ, ਝੰਡਿਆਂ ਦੀ ਅਲੱਗ ਹੈ।
ਓਕੇ ਓਕੇ
ਪਰ ਜੇ ਅੱਜ ਕਾਰਪੋਰੇਸ਼ਨ ਦਾ ਆਫਿਸ ਸਾਹਮਣੇ ਹੈ, 20 ਕਦਮ ਬਾਹਰ ਨਜਾਇਜ਼ ਸਰਕਾਰੀ ਪ੍ਰਾਪਰਟੀ ਦੇ ਬੋਰਡ ਲੱਗੇ ਆ, ਉਹ ਨਹੀਂ ਉਤਰ ਰਹੇ, ਉਹ ਕਾਰਵਾਈ ਨਹੀਂ ਹੋ ਰਹੀ, ਸਿਰਫ ਤੇ ਸਿਰਫ BJP ਦੇ ਖਿਲਾਫ ਹੋ ਰਹੀ ਹੈ।
ਜੀ ਜੀ।
ਉਹ ਮੇਰੇ ਲੋਕ ਬਰਦਾਸ਼ਤ ਨਹੀਂ ਕਰਦੇ।
ਕਮਿਸ਼ਨਰ ਸਾਹਿਬ ਆਏ ਸੀ ਤੁਸੀਂ? ਕਮਿਸ਼ਨਰ ਸਾਹਿਬ ਆਏ ਸੀ, ਮਿਲੇ ਉਹਨਾਂ ਨੂੰ?
ਆਈ ਨਹੀਂ ਜੀ, ਉਹ ਮੇਰੇ ਹਲਕੇ ਦੇ ਵਿੱਚ ਇੱਥੇ ਦਫ਼ਤਰ ਦੇ ਵਿੱਚ ਪਲੈਨਿੰਗ ਕੀਤੀ ਜਾ ਰਹੀ ਹੈ ਕਈ ਲੋਕਾਂ ਨੂੰ ਬੇਵਕੂਫ ਕਿੱਦਾਂ ਬਣਾਇਆ ਜਾਵੇ।
ਜੀ।
ਨਵੇਂ ਟਿਊਬਵੈੱਲ ਉਦਘਾਟਨ ਕੀਤੇ ਜਾ ਰਹੇ ਆ, ਸੀਵਰ ਦੀਆਂ ਗੱਡੀਆਂ ਬਾਹਰੋਂ ਮੰਗਾਈਆਂ ਜਾ ਰਹੀਆਂ, ਪਰ 28 ਮਹੀਨੇ ਸੁੱਤੇ ਪਏ ਸੀ।
ਅਜੇ ਭਾਜੀ ਥੋੜਾ ਜਿਹਾ
ਜਦ ਮੈਂ ਇੱਕ ਐਮਐਲਏ ਕਹਿੰਦਾ ਸੀ ਕਿ ਮੇਰੇ ਹਲਕੇ 'ਚ ਲਾਈਟ ਦਾ ਟੈਂਡਰ ਲਗਾ ਦਿਓ, ਮੇਰੇ ਹਲਕੇ ਸੁੱਤੇ ਦਾ ਟੈਂਡਰ ਲਗਾ ਦਿਓ, ਅੱਜ ਨਹੀਂ ਲਗਾਇਆ।
ਥੋੜਾ ਜਿਹਾ ਭਾਜੀ।
ਅੱਜ ਸੁੱਤੀ ਹੋਈ ਜਿਹੜੀ ਸਰਕਾਰ ਉੱਠ ਕੇ ਅੱਜ ਲੋਕਾਂ ਨੂੰ ਬੇਵਕੂਫ ਬਣਾ ਰਹੀ ਹੈ, ਪਰ ਇਹ ਲੋਕ ਜਵਾਬ ਦੇਣਗੇ ਤਾਂ।
ਸੋ ਇਸ ਮਾਮਲੇ ਵਿੱਚ ਹੁਣ ਕਿੰਨੀ ਕੁ ਸੱਚਾਈ ਹੈ ਤਾਂ ਹੁਣ ਆਮ ਆਦਮੀ ਪਾਰਟੀ ਦੱਸ ਸਕਦੀ ਹੈ ਜਾਂ ਉਹਨਾਂ ਦਾ ਕੋਈ ਲੀਡਰ ਦੱਸ ਸਕਦਾ ਹੈ। ਇਸ ਮਾਮਲੇ ਲੈ ਕੇ ਕੀ ਅੱਗੇ ਨਵਾਂ ਮੋੜ ਆਉਂਦਾ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।